ਮੇਰੇ ਦਿੱਕਤ ਬਹੁਤ ਸੀ ਗੋਡਿਆਂ ਦੀ, ਬਹਿ ਕੇ ਉੱਠਿਆ ਨਹੀਂ ਜਾਂਦਾ ਸੀ ਤੇ ਸੌਣ ਵੇਲੇ ਵੀ ਮੈਨੂੰ ਦਿੱਕਤ ਬਹੁਤ ਆਉਂਦੀ ਸੀ। ਜਸਵੀਰ ਕੌਰ ਮੇਰਾ ਨਾਂ ਹੈ, ਸਰਦੂਲਗੜ੍ਹੋਂ ਅਸੀਂ ਆਏ ਹੈਗੇ। ਮੇਰੇ ਦਿੱਕਤ ਬਹੁਤ ਸੀ ਗੋਡਿਆਂ ਦੀ, ਬਹਿ ਕੇ ਉੱਠਿਆ ਨਹੀਂ ਜਾਂਦਾ ਸੀ ਤੇ ਫਿਰ ਮੈਂ ਜਦੋਂ ਉੱਠਦੀ ਸੀ, ਖੜੀ ਹੋ ਕੇ ਚੱਲਦੀ ਸੀ, ਸਰਕਲ ਬਣਦਾ ਫਿਰ ਮੈਂ ਚੱਲਦੀ ਸੀ ਤੇ ਸੌਣ ਵੇਲੇ ਵੀ ਮੈਨੂੰ ਦਿੱਕਤ ਬਹੁਤ ਆਉਂਦੀ ਸੀ ਤੇ 4 ਸਾਲ ਦੀ ਮੈਨੂੰ ਇਹ ਦਿੱਕਤ ਸੀਗੀ ਤੇ ਆ ਹੁਣ ਮੇਰੀ ਜਾ ਮਿਟੀ। ਕਰੋਨੇ ਟਾਈਮ ਤੇ ਮੈਂ ਡਰਦੀ ਨੇ ਨਹੀਂ ਕਰਾਇਆ ਵੀ ਮੈਨੂੰ ਕੋਈ ਟੀਕਾ ਲਾ ਕੇ ਮਾਰ ਦੂ। ਜਦੋਂ ਬਹਿ ਕੇ ਉੱਠਦੇ ਸੀ ਨਾ, ਗੋਡੇ ਸੁੰਨ ਹੋ ਜਾਂਦੇ ਸੀ ਤੇ ਉੱਠਿਆ ਦੇ ਜਾ ਕੇ ਖੜੇ ਹੋ ਕੇ ਉੱਥੇ ਹੀ ਖੜੇ ਰਹਿਣਾ, ਫਿਰ ਜਾ ਕੇ ਸਰਕਲ ਬਣਨਾ, ਹੱਥ ਪਾ ਕੇ ਉੱਠਣਾ ਗੋਡਿਆਂ ਨੂੰ। ਇਹ ਸਾਡੇ ਰਿਸ਼ਤੇਦਾਰਾਂ ਨੇ ਪਹਿਲਾਂ ਕਰਵਾਇਆ ਸੀ ਜੀ ਤੇ ਉਹਨਾਂ ਨੇ ਸਾਨੂੰ ਦੱਸਿਆ ਨਾਗਪਾਲ ਦੇ ਉਹ ਰੋਬਟ ਦਾ, ਸਾਨੂੰ ਤਸੱਲੀ ਹੋ ਗਈ ਵੀ ਰੋਬਟ ਵਾਲੇ ਚੰਗੇ ਹੁੰਦੇ ਆ। ਉਹਨਾਂ ਨੇ ਵੀ ਸਾਨੂੰ ਤਸੱਲੀ ਦਿੱਤੀ ਤੇ ਫਿਰ ਅਸੀਂ ਇੱਥੇ ਆ ਕੇ ਕਰਵਾਇਆ। ਉਹਨਾਂ ਗੋਡਿਆਂ ਦਾ ਇਕੱਠਾ ਹੋਇਆ ਜੀ, ਕੋਈ ਦਿੱਕਤ ਨਹੀਂ ਆਈ। ਪਹਿਲੇ ਨੰਬਰ ਤੇ ਤਾਂ ਡਾਕਟਰ ਦੀ ਬੋਲੀ ਸਾਨੂੰ ਮੋਹਦੀ ਸੀ ਤੇ ਬਹੁਤ ਵਧੀਆ ਲੱਗਿਆ ਸਾਨੂੰ। ਸਟਾਫ ਉਦੋਂ ਵਧੀਆ ਲੱਗਿਆ ਸਾਨੂੰ, ਐ ਸੀ ਵੀ ਜਿਵੇਂ ਆਪਦੇ ਘਰੇ ਹੀ ਹੈ। ਤੇ ਖਾਣਾ ਸਾਨੂੰ ਇੱਥੋਂ ਬਿਨਾਂ ਮੰਗੇ ਤੋਂ, ਬਿਨਾਂ ਆਰਡਰ ਕਰੇ ਤੋਂ ਆਉਂਦਾ ਸੀ। ਸਾਨੂੰ ਦੋਨੇ ਚਾਰ ਵੇਲੇ ਖਾਣਾ ਖਵਾਉਂਦੇ ਸੀ।